ਮਿਰਚਾਂ ਲੱਗੀਆਂ ਵਾਂ ਹੁਣ ਇਹਨੂੰ।
ਬੈਠੇ ਰਹਿੰਦੇ ਉੱਥੇ, ਇੱਧਰ ਨੂੰ ਮੇਰੇ ਵੱਲ ਨੂੰ ਕੀ ਲੈਣ ਆਏ ਸੀ?
ਉਹਨਾਂ ਨੂੰ ਤੋਰ ਕੇ ਆਏ ਆ ਜਿਨ੍ਹਾਂ ਨੂੰ ਚਾਹ ਦਾ ਘੁੱਟ ਵੀ ਨਾ ਤੂੰ ਪਿਆਲਿਆ। ਅਗਲੀ ਜਾ ਕੇ ਦੱਸੂਗੀ ਨਾ।
ਪਿਆਲਦੀ ਉਹਨੂੰ ਮੈਂ ਚਾਹ ਚਾਹ ਕਾਹਨੂੰ, ਉਹਨੂੰ ਮੈਂ ਸਮੋਸੇ ਲਿਆ ਕੇ ਖਵਾਲਦੀ ਆ ਨਾਲ।
ਚੰਗਾ ਚੰਗਾ, ਇਹੋ ਕਰਤੂਤਾਂ ਕਰੀ, ਜਿੱਦਣ ਤੇਰਾ ਕੋਈ ਆਊ ਨਾ ਉਦਣ ਵੀ ਇਦਾਂ ਮੇਲਾ ਲਾਉਂਗੀ, ਤੈਨੂੰ ਵੀ ਪਤਾ ਲੱਗ ਜੂ ਫਿਰ।
ਜਾਂ ਫਿਰ ਇੱਕ ਕੰਮ ਹੋਰ ਕਰੀਏ।
ਉਹ ਕਿਹੜਾ?
ਲਵਲੀ ਨੂੰ ਕਹਿੰਦੇ ਆ ਰੋਟੀ ਵੱਖ ਕਰ ਲਓ।
ਚਾਚਾ ਜੀ, ਬੰਬੀ ਵਾਲੀ ਕਣਕ ਤਾਂ ਠੀਕ ਵਾ, ਆਹ ਤੇ ਬਹੁਤ ਮਾੜੀ ਆ ਤੇ।
ਹਾਂਜੀ। ਇਹ ਦਲਜੀਤ ਤੈਨੂੰ ਮੈਂ ਕੀ ਦੱਸਾਂ ਯਾਰ।
ਹਾਂਜੀ।
ਕੋਈ ਕਰਮ ਹੀ ਮਾੜੇ ਲਾ ਲਾ, ਚੌਵੀ ਘੰਟੇ ਤੇ ਘਰੋਂ ਕਪੱਤ ਨਹੀਂ ਮੁੱਕਦਾ, ਤੇ ਇੱਧਰ ਧਿਆਨ ਕਿਹਨੇ ਦੇਣਾ ਸੀ?
ਉਹ ਸੁਧਰੀ ਨਹੀਂ ਅਜੇ ਤੱਕ?
ਨਾ, ਉਹਨੇ ਕਿੱਥੇ ਸੁਧਰਨਾ।
ਉਹ ਬਾਹਰ ਵਾਲਾ ਪਤਾ ਨਹੀਂ ਕੀ ਕਰਦਾ ਰਹਿੰਦਾ ਈ ਉਹ। ਉਹੀ ਕਿਤੇ ਫੋਨ ਕਰਕੇ ਕਹਦੇ ਇਹਨੂੰ ਚੱਸਵਾਨ।
ਕੋਈ ਉਹਦੇ ਕੋਲ ਡਰਦੀ ਨਹੀਂ ਆ।
ਕੋ ਵਿਚਾਰੇ ਕੋ ਕੀ ਡਰਨਾ ਵਾ, ਸਾਰੀ ਉਮਰ ਤਾਂ ਉਹਨੇ ਬਾਹਰ ਕੱਢਤੀ ਆ।
ਆ ਹੁਣ ਵੇਖ ਲਾ, ਆ ਮਹੀਨਾ ਦੋ ਮਹੀਨੇ ਆਇਆ ਸੀ ਤੇ ਉਹਦੇ ਪੈਰ ਹੀ ਨਹੀਂ ਲੱਗਣ ਦਿੱਤੇ। ਚੱਲ ਫਲਾਣੇ ਥਾਂ, ਢਿੰਗੜੇ ਥਾਂ, ਘਰ ਤੇ ਇੱਕ ਦਿਨ ਨਹੀਂ ਟਿਕੇ ਬੈਠੀ।
ਉਹ ਵਿਚਾਰਾ ਕਿਤੇ ਆਉਂਦਾ ਬੰਦਾ ਵੀ ਚੱਲ ਘਰ ਜਾਣਾ ਵਾ, ਨਿਆਣਿਆਂ ਨਾਲ ਖੇਡਣ ਵਾਲਾ ਕੇ ਆਉਂਗਾ, ਤੇ ਆਹ ਕੰਮ ਕਰਦੇ ਘਰ ਆ ਕੇ।
ਉਹ ਵਿਚਾਰਾ ਇਹਦੇ ਦੁੱਖੋਂ ਤੇ ਆਉਂਦਾ ਨਹੀਂ ਆ, ਤੈਨੂੰ ਸਾਰੀਆਂ ਹੁਣ ਕੀ ਦੱਸਾਂ ਯਾਰ।
ਉਹ ਤਾਂ ਮੈਂ ਵੇਖਣ ਡਿਆ ਵਾਂ ਵੀ ਤਿੰਨਾਂ ਸਾਲਾਂ ਬਾਅਦ ਆਇਆ ਤੇ ਇੱਕ ਮਹੀਨਾ ਛੁੱਟੀ ਆਇਆ।
ਉਹ ਇਹ ਤੋਂ ਡਰਦਾ ਆਉਂਦਾ ਨਹੀਂ ਆ ਉਹ।
ਪਤਾ ਨਹੀਂ ਕਿੱਦਾਂ ਦੀ ਯਾਰ।
ਜੇ ਉਹ ਪੈਸੇ ਘਲਾਉਂਦਾ ਤੇ ਉਹ ਖਾਈ ਚਲੀ ਜਾਂਦੀ ਆ, ਡਾਈ ਜਾਂਦੀ ਆ। ਜੇ ਅਸੀਂ ਪੁੱਛਨੇ ਆ ਤੇ ਕਹਿਣ ਦੀ ਫਲਾਣੀ ਚੀਜ਼ ਲਿਆਂਦੀ ਆ, ਮੈਂ ਢਿੰਗੜੀ ਲਿਆਂਦੀ ਆ, ਮੈਂ ਆਹ ਕਰਤਾ, ਇਦਾਂ ਕਰਤਾ।
ਨਹੀਂ, ਪੈਸੇ ਤੁਹਾਡੇ ਖਾਤੇ 'ਚ ਨਹੀਂ ਆਉਂਦੇ?
ਨਾ ਜੀ, ਇਹਦੇ ਆਉਂਦੇ ਆ।
ਫਿਰ ਤੇ ਮਾੜਾ ਹਾਲ ਹੀ ਆ ਚਾਚਾ ਜੀ।
ਨਹੀਂ ਪੁੱਤ, ਵੀ ਅਸੀਂ ਇਕੱਲੇ ਰੋਣ ਡੇ ਆ, ਇਹਦੇ ਪੇਕੇ ਪਿੱਛੇ ਸਾਰਾ ਟੱਬਰ ਰੋਣ ਡਿਆ ਵਾ।
ਆਹੋ, ਦੱਸਿਆ ਜੀ ਉਦੋਂ ਮੈਨੂੰ ਤੇ ਆਪਣੇ ਭਰਾ ਨਾਲ ਵੀ ਇਦਾਂ ਹੀ ਕਰਦੀ ਆ।
ਹਾਂ। ਓਏ ਉਹਦੇ ਕੋਲ ਵਿਚਾਰੇ ਕੋ ਠੇਕਾ ਲੈਂਦੀ ਉਹ। ਤੈਨੂੰ ਹੁਣ ਮੈਂ ਸਾਰੀਆਂ ਕੀ ਦੱਸਾਂ ਯਾਰ, ਮਾਂ ਵੱਖਰਾ ਠੇਕਾ ਲੈਂਦੀ ਤੇ ਇਹ ਵੱਖਰਾ ਲੈਂਦੀ ਆ।
ਇਹ ਕਿੱਦਾਂ ਦੀ ਕਲਯੁਗੀ ਭੈਣ ਵਾ।
ਇਹਨੂੰ ਸ਼ਰਮ ਹੀ ਕੋਈ ਨਹੀਂ ਆ, ਭੈਣ ਭੂਣ ਕਾਹਦੀ ਏ।
ਮਾਂ ਵੀ ਉਦਾਂ ਦੀ ਤੇ ਭੈਣ ਵੀ ਉਦਾਂ ਦੀ।
ਵੇਖ ਲਾ ਦੋ ਘਰ ਆ, ਦੋ ਢਾਈ ਕਿੱਲੇ ਵਿਚਾਰੇ ਕੋਲ ਪੈਲੀ ਆ।
ਕਿੱਲੇ ਤੇ ਦੋ ਆ ਮੇਰੇ ਹਿਸਾਬ ਨਾਲ ਉਹਨਾਂ ਕੋਲ।
ਉਹ ਰੋਂਦਾ ਸੀ ਮੇਰੇ ਗਾੜੀ, ਇੱਥੇ ਆਇਆ ਸੀ।
ਅੱਛਾ।
ਲਵਲੀ।
ਹਾਂਜੀ।
ਤੇ ਕਹਿੰਦਾ ਵੀ ਕੋ ਹਾਲ ਆ ਮਾਸੜ ਜੀ, ਪੁੱਛੋ ਤੁਸੀਂ।
ਠੀਕ, ਉਹਦਾ ਵੀ ਜੀਣਾ ਹਰਾਮ ਕੀਤਾ ਵਿਚਾਰੇ ਦਾ ਕਿ।
ਉਹ ਉਹ ਨਹੀਂ ਆ ਚੰਗਾ, ਮਾਰੇ ਇਹਦੇ ਧੌਣ ਚ ਦੋ ਤੇ ਦੋ ਮਾਰੇ ਮਾਂ ਦੇ।
ਉਹ ਮਾਂ ਦਾ ਹੋਣਾ ਸਾਰਾ ਕਸੂਰ।
ਕਸੂਰ ਸਾਰਾ ਮਾਂ ਦਾ ਵਾ।
ਮਾਂ ਸ਼ਹਿ ਦਿੰਦੀ ਆ ਸਾਰੀ।
ਪਰ ਉਹ ਵਿਚਾਰਾ ਭਲਾ ਮਾਨਸ ਬੰਦਾ, ਉਹ ਇੰਨੇ ਜੋਗਾ ਨਹੀਂ ਆ।
ਉਹ ਚੱਲ ਕੋਈ ਗੱਲ ਨਹੀਂ, ਤੁਸੀਂ ਨਾ ਘਰ ਜ਼ਿਆਦਾ ਕਲੇਸ਼ ਪਾਇਆ ਕਰੋ, ਮਾੜਾ ਮਾੜਾ ਸਮਝਾ ਕੇ ਰੱਖੋ ਉਹਨੂੰ, ਬਾਹਰ ਆਵਾਜ਼ ਬੜੀ ਆਉਂਦੀ ਹੈ।
ਮੈਂ ਤੇ ਪੁੱਤ ਆਵਾਜ਼ ਤੇ ਆਉਂਦੀ ਆ, ਇਹ ਕਿਹੜਾ ਇੱਕ ਦਿਨ ਦਾ ਕੰਮ ਆ, ਰੋਜ਼ ਦੀ ਆਵਾਜ਼।
ਉਹ ਲੋਕੀ ਗੱਲਾਂ ਕਰਦੇ ਚਾਚਾ ਜੀ।
ਤੇ ਲੋਕਾਂ ਗੱਲਾਂ ਕਰਨੀ ਆ ਜਦੋਂ ਰੋਜ਼ ਆਵਾਜ਼ ਆਉਣੀ ਆ। ਛੱਡ ਦਲਜੀਤ ਇਹਨਾਂ ਗੱਲਾਂ ਨੂੰ, ਆ ਚਾਹ ਪੀਏ।
ਚਲੋ।
ਚਲੀਏ।
ਉਹ ਚਾਹ ਤੇ ਪੀ ਲੈਣ ਦਿੰਦੀ, ਕੀ ਗੱਲ ਹੋਈ ਆ?
ਆ ਜਾਓ, ਕੋਈ ਗੱਲ ਨਹੀਂ, ਚਾਹ ਤੇ ਆਏ ਇਹਨਾਂ ਤੇ ਚਾਹ ਤੇ ਨਹੀਂ ਆਏ ਅਸੀਂ। ਘਰ ਜਾ ਕੇ ਪੀ ਲੈਨੇ ਚਾਹ।
ਗੱਲ ਕੀ ਗੱਲ ਕੀ ਹੋਈ?
ਚਲੋ ਘਰ ਜਾ ਕੇ ਦੱਸਦੀ ਮੈਂ।
ਕਿੱਡੀ ਛੇਤੀ ਚਾਹ ਬਣਾ ਕੇ ਲਿਆ ਦਿੰਨੀ ਆ ਚਾਹ ਬਣਾ ਕੇ, ਕਿੱਡੀ ਸੱਜ ਸਵਰ ਕੇ ਆਈ ਸੀਗੀ।
ਜਾਨੀ ਆ ਚਾਚੀ ਵੱਲ, ਗੱਲਾਂ ਸੁਣਨੀ ਆਈ ਸੀ।
ਨੀ ਮੇਰੀ ਗੱਲ ਸੁਣ, ਕੋਈ ਸ਼ਰਮ ਹਯਾ ਤੈਨੂੰ ਹੈਗਾ ਕਿ ਨਹੀਂ ਹੈਗਾ? ਜੇ ਉਹ ਆ ਹੀ ਗਈ ਸੀ, ਤੂੰ ਕਿੱਡੀ ਜ਼ਬਾਨ ਚਲਾਈ ਉਹਦੇ ਨਾਲ।
ਤੇ ਤੁਸੀਂ ਬਹੁਤ ਚੰਗਾ ਕੰਮ ਕਰਨ ਡਏ ਸੀ।
ਤੇ ਬਾਅਦ ਵਿੱਚ ਗੱਲ ਕਰ ਲੈਂਦੀ ਕਿ ਉਹਦੇ ਹੁੰਦਿਆਂ ਹੀ ਮੇਲਾ ਲਾਉਣਾ ਸੀ।
ਤੇ ਤੁਸੀਂ ਵੀ ਨਾ ਦੱਸਦੇ, ਤੁਹਾਡਾ ਦੱਸਣਾ ਜ਼ਰੂਰੀ ਸੀ ਵੀ ਇਹ ਭਰਾ ਨਾਲ ਏਦਾਂ ਕਰਦੀ ਏਦਾਂ ਕਰਦੀ ਆ।
ਤਾਂ ਅਗਲੀਆਂ ਨੂੰ ਪਤਾ ਵਾ, ਕੰਧ ਤੇ ਚੜ ਕੇ ਤੇ ਉਸੇ ਵੇਲੇ ਵੇਖ ਲੈਂਦੀਆਂ ਜਦੋਂ ਰੌਲਾ ਪੈਂਦਾ, ਉਹਨਾਂ ਨੂੰ ਨਹੀਂ ਪਤਾ।
ਜੇ ਉਹਨਾਂ ਨੂੰ ਪਤਾ ਸੀ ਤੂੰ ਆਪੇ ਗੱਲ ਕਰ ਲੈਂਦੀ, ਤੁਸੀਂ ਦ- ਜ਼ਿਆਦਾ ਦੱਸਣਾ ਤੁਹਾਡਾ ਜ਼ਰੂਰੀ ਸੀ।
ਉਹਨੇ ਆਪੇ ਹੀ ਕੀਤੀ ਸੀ, ਤੈਨੂੰ ਤਾਂ ਪੁੱਛਣ ਡਈ ਸੀ ਵੀ ਸਕੂਟਰੀ ਤੇ ਕਿੱਥੇ ਜਾਂਦੇ ਜੇ।
ਤੇ ਮੈਂ ਨਹੀਂ ਦੱਸਤਾ, ਮੈਂ ਇਹੋ ਆਖਿਆ ਨਾ ਵੀ ਨਿਆਣਿਆਂ ਦੇ ਸਕੂਲੇ ਕੋਈ ਕੰਮ ਹੁੰਦਾ ਜਾਂ ਸ਼ਹਿਰ ਬਾਹਰ ਜਾਂਦੀ ਆ।
ਤੇ ਤੂੰ ਕਾਹਨੂੰ ਦੱਸਣਾ ਸੀ, ਤੂੰ ਤਾਂ ਪਰਦੇ ਪਾਉਣੇ ਹੀ ਪਾਉਣੇ ਸੀ।
ਤੇ ਤੁਸੀਂ ਵੀ ਏਦਾਂ ਕਹਿ ਦਿੰਦੇ, ਤੁਹਾਡੇ ਕੋਲ ਨਹੀਂ ਕਿਹਾ ਗਿਆ।
ਤੇ ਮੈਨੂੰ ਜਦੋਂ ਜਦੋਂ ਉਹਨੇ ਪੁੱਛਿਆ ਵੀ ਚਾਚੀ ਜੀ ਰੋਜ਼ ਰੌਲਾ ਪੈਂਦਾ ਤੁਹਾਡੇ ਘਰ, ਫਿਰ ਮੈਂ ਤਾਂ ਦੱਸਣਾ ਸੀ ਵੀ ਰੌਲਾ ਕਾਹਦਾ ਪੈਂਦਾ।
ਇਹ ਗੱਲ ਬਾਅਦ ਚ ਹੋਈ ਸੀ, ਤੁਸੀਂ ਤਾਂ ਪਹਿਲਾਂ ਹੀ ਦੱਸਣ ਡਏ ਸੀ ਸਭ ਕੁਛ।
ਨੀ ਚੁੱਪ ਕਰ ਚੁੱਪ ਕਰ, ਕਿਤੇ ਜ਼ਬਾਨ ਨੂੰ ਬੰਦ ਵੀ ਰੱਖਿਆ ਕਰ। ਆਂਢ ਗਵਾਂਢ ਨੂੰ ਪਤਾ ਲੱਗ ਗਿਆ ਵੀ ਏਡੀ ਤੇਰੀ ਜ਼ਬਾਨ ਵਾ ਹੁਣ।
ਮੈਂ ਤਾਂ ਬਥੇਰਾ ਬੰਦ ਰੱਖਦੀ ਆ, ਪਰ ਤੁਸੀਂ ਖਿਲਾ ਕੇ ਹੀ ਛੱਡਦੇ ਈ ਓ, ਕੋਈ ਨਾ ਕੋਈ ਉਹੋ ਜਿਹੀ ਗੱਲ ਕਰ ਹੀ ਦਿੰਦੇ ਫਿਰ ਵੀ।
ਤੇ ਸੱਚੀਆਂ ਹੀ ਕੀਤੀਆਂ, ਜੇ ਕੋਈ ਝੂਠੀ ਆ ਤਾਂ ਦੱਸ ਦੇ ਮੈਨੂੰ।
ਸੱਚ ਪਤਾ ਨਹੀਂ ਤੁਸੀਂ ਕੀ ਬੋਲਦੇ ਈ ਓ।
ਵੇਖ ਕਿੱਦਾਂ ਤੜਫੀ ਆ, ਮਿਰਚਾਂ ਕਿੱਦਾਂ ਲੱਗੀਆਂ ਇਹਨੂੰ ਹੁਣ।
ਫੇਰ ਰਹਿੰਦੇ ਉੱਥੇ, ਇੱਧਰ ਨੂੰ ਮੇਰੇ ਵੱਲ ਨੂੰ ਕੀ ਲੈਣ ਆਏ ਸੀ?
ਉਹਨਾਂ ਨੂੰ ਤੋਰ ਕੇ ਆਏ ਆ ਜਿਨ੍ਹਾਂ ਨੂੰ ਚਾਹ ਦਾ ਘੁੱਟ ਵੀ ਨਾ ਤੂੰ ਪਿਆਲਿਆ, ਅਗਲੀ ਜਾ ਕੇ ਦੱਸੂਗੀ ਨਾ।
ਪਿਆਲਦੀ ਉਹਨੂੰ ਮੈਂ ਚਾਹ, ਚਾਹ ਕਾਹਨੂੰ, ਉਹਨੂੰ ਮੈਂ ਸਮੋਸੇ ਲਿਆ ਕੇ ਖਵਾਲਦੀ ਆ ਨਾਲ।
ਚੰਗਾ ਚੰਗਾ ਇਹੋ ਕਰਤੂਤਾਂ ਕਰੀ, ਜਿੱਦਣ ਤੇਰਾ ਕੋਈ ਆਊ ਨਾ ਉਦਣ ਵੀ ਏਦਾਂ ਮੇਲਾ ਲਾਉਂਗੀ, ਤੈਨੂੰ ਵੀ ਪਤਾ ਲੱਗ ਜੂ ਫਿਰ।
ਮੇਰਾ ਤੇ ਬਹੁਤ ਆਉਣ ਡਿਆ, ਬੜੇ ਆਉਣ ਵਾਲੇ ਰਹਿਣ ਦੇ ਤੁਸੀਂ।
ਉਹ ਮੇਰਾ ਕਰਕੇ ਆਉਣ ਡਈਆਂ ਵਾ, ਮੇਰੇ ਮੂੰਹ ਨਹੀਂ ਆਉਂਦੀਆਂ ਵਾ। ਕੱਲ ਨੂੰ ਤੇਰੇ ਘਰ ਕੋਈ ਵੜ ਜੂਗਾ ਨਾ ਤੇ ਗੱਲ ਕਰੀ।
ਨਾ ਆਵੇ ਜਿੰਨੇ ਨਹੀਂ ਆਉਣਾ, ਇਹੋ ਸੂਹਾਂ ਲੈਣ ਹੀ ਆਉਣਾ ਵਾ ਜਿਹੜੀਆਂ ਹੁਣ ਲੈਣ ਆਈ ਸੀਗੀ।
ਆਹੋ, ਨਾ ਪੇਕੇ ਕਿਸੇ ਨਾਲ ਬਣੀ ਤੇ ਨਾ ਸਹੁਰੇ ਕਿਸੇ ਨਾਲ ਬਣੀ, ਇਹੋ ਕਰਤੂਤ ਵਾ ਤੇਰੀ।
ਆਹ ਤੁਹਾਡੀ ਬਹੁਤ ਬਣਦੀ ਏ ਜੇ ਮੇਰੀ ਨਹੀਂ ਬਣਦੀ ਤੇ। ਚੁਗਲੀਆਂ ਕਰਨ ਨੂੰ ਚੰਗੀ ਭਲੀ ਏ ਤੇ ਮੁੜ ਕੇ ਆਡਾ ਮੇਰੇ ਨਾਲ ਲਾ ਲੈਂਦੀ ਏ। ਵੀ ਦੱਸ ਜੇ ਉਹਨੇ ਪੁੱਛ ਲਿਆ ਵਾ ਤੇ ਤੂੰ ਕਹਿ ਦੇ ਵੀ ਓਦਾਂ ਹੀ ਕੋਈ ਕੰਮਕਾਰ ਹੁੰਦਾ ਵਾ ਤੇ ਤਾਂ ਚੱਲ ਜਾਂਦੀ ਏ। ਕੱਲੀ ਕੱਲੀ ਗੱਲ ਉਹਨੂੰ ਦੱਸਣ ਡਈ ਏ, ਭਰਾ ਨਾ ਐਉਂ ਕਰਦੀ ਆ, ਏਦਾਂ ਕਰਦੀ ਆ। ਪੀ ਕੇ ਗਈ ਨਾ ਫਿਰ ਚਾਹ, ਬਰਫੀ ਨਾ ਪਿਆਲਣੀ ਇਹਨੂੰ ਮੈਂ ਚੰਗੀ ਤਰ੍ਹਾਂ। ਮੇਰਾ ਤੇ ਇਰਾਦਾ ਸੀ ਵੀ ਫੜ ਕੇ ਬਾਹਰ ਕੱਢਾਂ ਇਹਨੂੰ ਬਾਹਰੋਂ।
ਇੱਥੇ ਬੈਠੇ ਤੁਸੀਂ ਰੌਲਾ ਕੀ ਪਾਉਣਾ ਵਾ?
ਫੇਰ ਬੜਾ ਰੌਲਾ ਪਾਇਆ ਸੀ ਹੁੰਦਾ ਤੁਸੀਂ।
ਉਹ ਸੰਦੀਪ ਵਿਚਾਰੀ ਆਈ ਸੀ, ਉਹ ਕਹਿੰਦੀ ਵੀ ਚਾਚੀ ਜੀ ਰੋਜ਼ ਹੀ ਸਕੂਟਰੀ ਲੈ ਕੇ ਜਾਂਦੀ ਆ, ਕਿੱਥੇ ਜਾਂਦੀ ਆ?
ਅੱਛਾ,
ਮੈਂ ਕਿਹਾ ਪੇਕੇ ਜਾਂਦੀ, ਹੋਰ ਕਿੱਥੇ ਜਾਣਾ ਵਾ? ਇਹ ਉਹ ਤਾਂ ਆਂਦੀ ਸੀ ਵੀ ਮੈਂ ਜਾਂਦੀ ਬੱਚਿਆਂ ਦੇ ਸਕੂਲ। ਮੈਂ ਕਿਹਾ ਸਕੂਲ ਕਿੱਥੇ ਜਾਂਦੀ ਆ? ਭਰਾ ਨਾਲ ਆਡਾ ਲੈਣ ਚਲ ਗਈ, ਉਹਦੇ ਕੋਲ ਠੇਕਾ ਲੈਣ ਚਲ ਗਈ, ਇਹੋ ਕੰਮ ਈ ਓ। ਤੇ ਇੰਨਾ ਬੋਲੀ ਇੰਨਾ ਬੋਲੀ, ਉਹਨਾਂ ਘੁੱਟ ਚਾਹ ਦਾ ਨਹੀਂ ਪੀਤਾ, ਏਦਾਂ ਹੀ ਚਲ ਗਏ ਆ।
ਮੈਨੂੰ ਤੇ ਅੱਗੇ ਦਲਜੀਤ ਕਹਿਣ ਡਿਆ ਸੀ, ਕਹਿੰਦਾ ਚਾਚਾ ਤੁਹਾਡੇ ਘਰਾਂ ਦੀ ਆਵਾਜ਼ ਤੇ ਜਾਂਦੀ ਆ ਉਹ ਦੂਰ ਤੱਕ। ਤੇ ਮੈਂ
ਹੁਣ ਮੈਨੂੰ ਕਹਿੰਦੇ ਵੀ ਤੁਸੀਂ ਦੱਸਿਆ। ਮੈਂ ਕਿਹਾ ਮੈਂ ਕੀ ਦੱਸਿਆ, ਕੰਧ ਨਾਲ ਕੰਧ ਤੇ ਸਾਂਝੀ ਆ, ਅਗਲੀਆਂ ਤੇ ਕੋਠੇ ਤੇ ਚੜ ਕੇ ਉਸੇ ਵੇਲੇ ਵੇਖ ਲੈਂਦੀਆਂ ਵੀ ਇਹਨਾਂ ਦਾ ਘਰ ਕੀ ਬਣ ਡਿਆ ਵਾ।
ਉਹ ਇਹੋ ਗੱਲ ਤੇ ਤੇਰੀ ਸਹੀ ਆ, ਓਏ ਉਹਨਾਂ ਨੂੰ ਕਿਹੜਾ ਪਤਾ ਨਹੀਂ ਆ ਯਾਰ।
ਪਰ ਨਾ ਇਹਨੇ ਤਾਂ ਸ਼ਰਮ ਹੀ ਲਾਤੀ ਆ, ਕਿਤੇ ਘਰ ਆਏ ਗਏ ਦੀ ਸ਼ਰਮ ਕਰ ਲਈ ਵੀ ਕੋਈ ਘਰ ਆਇਆ ਤੇ ਨਾ ਬੋਲਾਂ ਮੈਂ।
ਚਲੋ ਚਾਹ ਤੇ ਉਹਨਾਂ ਨੂੰ ਵਿਚਾਰਿਆਂ ਨੂੰ ਪਿਆਲ ਦਿੱਤੀ ਤੁਸੀਂ।
ਮੈਂ ਤਾਂ ਬੜਾ ਕਿਹਾ ਤੇ ਗਾੜੀਆਂ ਦੀ ਚਾਚੀ ਜੀ ਚਾਹ ਤਾਂ ਉਹਨੇ ਪਿਆਲ ਹੀ ਦਿੱਤੀ।
ਆਂਦੀ ਹੁਣ ਨਹੀਂ ਮੈਂ ਆਉਂਦੀ। ਮੈਂ ਕਿਹਾ ਆਉਣਾ ਧੀਏ ਕਿਉਂ ਨਹੀਂ, ਤੂੰ ਆਇਆ ਕਰ ਸਾਡਾ ਕਰਕੇ।
ਤੂੰ ਸਾਡੇ ਕਰਕੇ ਆਉਣਾ, ਇਹਦੇ ਕਰਕੇ ਥੋੜਾ ਆਉਣਾ ਤੂੰ।
ਤੇ ਵੇਖ ਲੋ ਆਂਢ ਗੁਆਂਢ ਵੀ ਕਿਸੇ ਨਾਲ ਮੈਨੂੰ ਲੱਗਦਾ ਇਹਨੇ ਬਣਾ ਕੇ ਨਹੀਂ ਰੱਖਣੀ, ਇਹੋ ਕਰਤੂਤਾਂ ਜੇ ਇਹਦੀਆਂ।
ਕੋਈ ਉਹ ਤੇ ਅੱਗੇ ਡਿਆ ਸੀ ਮੇਰੇ ਨਾਲ ਗੱਲਾਂ ਕਰਨ ਵੀ ਚਾਚਾ ਜੀ ਇਹਦੀ ਇੰਨੀ ਜ਼ਬਾਨ। ਮੈਂ ਕਿਹਾ ਮੁੰਡਾ ਇਹ ਤੇ ਡਰ ਤੋਂ ਵੇਲਾ ਨਹੀਂ ਆਉਂਦਾ।
ਮੁੰਡੇ ਨੇ ਕੀ ਆਉਣਾ ਵਾ ਘਰ, ਅਸੀਂ ਦੋ ਜਾਣੇ ਸਾਨੂੰ ਨਹੀਂ ਟਿਕਣ ਦਿੰਦੀ। ਉਹ ਕਪੱਤ ਤੋਂ ਡਰਦਾ ਆਂਦਾ ਹੋਣਾ ਵੀ ਚੱਲ ਕੋਈ ਨਹੀਂ ਉੱਥੇ ਹੀ ਮੈਂ ਚੰਗਾ ਵਾਂ।
ਤੇ ਪੇਕੇ ਕਿਹੜੇ ਸੁਖੀ ਆ, ਉਹ ਵੀ ਰੋਣ ਡਿਆ ਸੀ ਲਵਲੀ ਵਿਚਾਰਾ।
ਜਿੱਥੇ ਜਿੱਥੇ ਜਾਂਦੀ ਪਵਾੜਾ ਹੀ ਪਾ ਛੱਡਦੀ ਆ ਇਹ। ਹੱਦ ਵਾਲੀ ਗੱਲ ਵਾ, ਤੂੰ ਬਾਅਦ ਵਿੱਚ ਮੇਰੇ ਨਾਲ ਗੱਲ ਕਰ ਲਈ, ਜੇ ਉਹ ਕੁੜੀ ਆਈ ਆ ਤਾਂ ਉਹਦਾ ਜ਼ਬਾਨ ਆਪਣੀ ਬੰਦ ਰੱਖ। ਇੱਕ ਗੱਲ ਹੋਰ ਜੇ, ਮੈਂ ਲਵਲੀ ਨੂੰ ਫੋਨ ਕੀਤਾ ਸੀ, ਪੱਗ ਦੇ ਨਾਲ ਸਾਰੇ ਟੱਬਰ ਦੇ ਕੱਪੜੇ ਮੰਗਦੀ ਸੀ, ਤਾਂ ਕਰਕੇ ਨਹੀਂ ਪੱਗ ਲਿਆਈ।
ਹਾਂ। ਵੇਖ ਲਾ, ਮੈਂ ਇੱਥੇ ਕਿਹਾ ਵੀ ਸੀ, ਮੈਂ ਕਿਹਾ ਜਾ ਕੇ ਇਹ ਕੰਮ ਨਾ ਕਰੀ। ਨਹੀਂ ਨਹੀਂ, ਮੈਂ ਪੱਗ ਵੱਲੋਂ ਹੀ ਕਹੂੰਗੀ।
ਆਂਦੀ ਜਿਹੀ ਵੀ ਤੁਸੀਂ ਮੇਰੀ ਬੇਇੱਜ਼ਤੀ ਕਰਾਈ, ਫਿਰ ਮੈਂ ਤਾਂ ਫੋਨ ਕਰਨਾ ਸੀ। ਆਂਦਾ ਮਾਸੀ ਜੀ ਕੱਪੜੇ ਮੰਗਦੀ ਸੀ ਤੇ ਮੇਰੇ ਵਿੱਚ ਇੰਨੀ ਪਹੁੰਚ ਨਹੀਂ ਸੀ ਹੈਗੀ, ਪੱਗ ਤੇ ਮੈਂ ਕਿਹਾ ਸੀ ਲਿਆ ਦਿੰਦਾ ਵਾਂ, ਫਿਰ ਤਾਂ ਕਰਕੇ ਲੜ ਕੇ ਆ ਗਈ ਸੀ।
ਨਾਲੇ ਤੇ ਰਮਨ ਹਿੱਸਾ ਠੇਕਾ ਲਈ ਜਾਂਦੀਆਂ ਉਹਦੇ ਕੋਲ ਮਾਵਾਂ ਧੀਆਂ, ਤੇ ਉਹ ਵਿਚਾਰਾ ਕੀ ਕਰੇ ਹੁਣ।
ਚੱਲ ਦਫਾ ਕਰੋ ਇਹਦੀਆਂ ਗੱਲਾਂ, ਮੈਂ ਚਾਹ ਘੁੱਟ ਬਣਾ ਕੇ ਲਿਆਵਾਂ, ਮੇਰਾ ਤੇ ਸਿਰ ਦੁਖਣ ਡਿਆ ਪਿਆ ਬੋਲ ਬੋਲ ਇਹਦੇ ਨਾਲ।
ਚੱਲ ਆਇਆ। ਲੈ ਦੱਸ, ਉਹ ਕਹਿੰਦੇ ਵੀ ਚਾਹ ਪੀ ਕੇ ਨਹੀਂ ਗਏ, ਤੇ ਮੈਂ ਤਾਂ ਸੋਚਿਆ ਵੀ ਉੱਦਾਂ ਹੀ ਚਲ ਗਏ ਆ, ਪਰ ਇਹਨਾਂ ਨੇ ਤੇ ਬੇਇੱਜ਼ਤੀ ਕਰਾਤੀ। ਉਹ ਹੁਣ ਸਾਰੇ ਮੁਹੱਲੇ 'ਚ ਦੱਸੂਗੀ ਨਾ ਵੀ ਜ਼ਬਾਨ ਬੜੀ ਆ।
ਕੀ ਗੱਲ ਤੁਸੀਂ ਬੜੇ ਢਿੱਲੇ ਜਿਹੇ ਫਿਰਨ ਡਏ ਆ?
ਢਿੱਲੇ ਕੀ ਫਿਰਨਾ ਵਾ ਕਵਲ, ਮੇਰਾ ਤੇ ਬਾਰ-ਬਾਰ ਧਿਆਨ ਨਾ ਰੁਪਿੰਦਰ 'ਚ ਹੀ ਜਾਂਦਾ ਵਾ।
ਹੁਣ ਕੀ ਹੋ ਗਿਆ ਵਾ?
ਹੁਣ ਤੈਨੂੰ ਪਤਾ ਹੀ ਆ, ਤੈਨੂੰ ਕਿਹੜਾ ਭੁਲੇਖਾ ਵਾ, ਸਾਰਾ ਕੁਛ ਤੇ ਤੈਨੂੰ ਵੀ ਹੁਣ ਦੱਸਿਆ ਹੀ ਆ ਜੋ ਕੁਛ ਉਹਦੇ ਨਾਲ ਵਿਚਾਰੀ ਨਾਲ ਹੋਣ ਡਿਆ ਵਾ। ਤੇ ਮੇਰਾ ਤੇ ਇਰਾਦਾ ਵਾ ਵੀ ਉਹਨੂੰ ਕੁੜੀ ਨੂੰ ਚਾਰ ਦਿਨ ਲੈ ਹੀ ਆਈਏ।
ਤੇ ਲਿਆਂਦਿਆਂ ਹੱਲ ਹੋ ਜਾਊਗਾ?
ਕੁਛ ਨਾ ਕੁਛ ਤੇ ਬਹੁ ਹੋਊਗਾ ਹੀ ਫਿਰ ਮਸਲਾ ਹੱਲ।
ਨਹੀਂ ਨਹੀਂ, ਏਦਾਂ ਨਹੀਂ ਘਰ ਵੱਸਦੇ ਹੁੰਦੇ ਵੀ, ਤੁਸੀਂ ਕੁੜੀ ਨੂੰ ਰਹਿਣ ਦਿਓ ਉੱਥੇ ਹੀ।
ਉੱਥੇ ਹੁਣ ਕਿਹੜੇ ਹਿਸਾਬ ਨਾਲ ਰਹਿਣ ਦਈਏ ਉਹਨੂੰ, ਜੀਣ ਤੇ ਉਹ ਦੇਣ ਨਹੀਂ ਡਈਆਂ ਕਵਲ।
ਫੇਰ ਤੁਸੀਂ ਲਵਲੀ ਤੋਂ ਵੀ ਬੁਰੇ ਬਣਨਾ ਵਾ। ਲਵਲੀ ਨੇ ਆਖਣਾ ਮੈਂ ਤੇ ਨਹੀਂ ਨਾ ਮਾੜਾ, ਮੈਂ ਤੇ ਇਹਦੇ ਨਾਲ ਚੰਗਾ ਭਲਾ ਰਹਿਣ ਡਿਆ ਵਾਂ, ਤੇ ਮਾਂ ਨਾਲ ਇਹਨੂੰ ਕੀ ਲੱਗੇ।
ਨਹੀਂ, ਲਵਲੀ ਤੇ ਵਿਚਾਰਾ ਚੰਗਾ ਵਾ, ਉਹ ਤੇ ਨਹੀਂ ਕੋਈ ਗੱਲ ਵੀ ਕਰਦਾ। ਲਵਲੀ ਦਾ ਕਰਕੇ ਹੀ ਮੈਂ ਵੀ ਕਹਿਣ ਡਿਆ ਵਾਂ। ਜਾਂ ਫਿਰ ਇੱਕ ਕੰਮ ਹੋਰ ਕਰੀਏ।
ਉਹ ਕਿਹੜਾ?
ਲਵਲੀ ਨੂੰ ਕਹਿੰਦੇ ਆ ਵੀ ਰੋਟੀ ਵੱਖ ਕਰ ਲਓ।
ਹਾਏ ਹਾਏ, ਹਾਂ ਕਿੱਦਾਂ ਦੀ ਗੱਲ ਕਰਨ ਡੇ ਤੁਸੀਂ? ਉੱਥੇ ਬੜੇ ਪੰਜ ਸੱਤ ਵਾ ਵੀ ਜਿਹੜਾ ਕਹਿਣਾ ਲਵਲੀ ਨੂੰ ਵੀ ਅੱਡ ਹੋ ਜਾ, ਅਗਲਾ ਕਹੂਗਾ ਇਹ ਚੰਗੇ ਆ, ਵਸਾਉਣ ਦੀ ਬਜਾਏ ਸਾਡਾ ਘਰ ਤੋੜਨ ਡਏ ਆ। ਆਹ ਗੱਲ ਤੁਸੀਂ ਮੇਰੇ ਨਾਲ ਕਰਦੀ, ਉਹਨਾਂ ਨਾਲ ਨਾ ਕਰ ਦਿਓ ਕਿਤੇ। ਕਿਸੇ ਨੇ ਮੁੜ ਕੇ ਮਾਂ ਦਾ ਕਸੂਰ ਨਹੀਂ ਕੱਢਣਾ, ਸਾਡੀ ਕੁੜੀ ਦਾ ਕੱਢਣਾ ਵਾ ਵੀ ਆਉਂਦੀ ਅੱਡ ਹੋ ਗਈ ਆ, ਇਹੋ ਹੀ ਨਹੀਂ ਚੰਗੀ।
ਨਾਲੇ ਜਿੰਨੇ ਸਾਡੀ ਕੁੜੀ ਦਾ ਕਸੂਰ ਕੱਢਣਾ ਵਾ, ਉਹ ਸੱਸ ਦੇ ਕਿਉਂ ਨਹੀਂ ਕਸੂਰ ਕੱਢਦੇ ਹੁਣ?
ਸੱਸਾਂ ਦਾ ਕਸੂਰ ਨਹੀਂ ਲੋਕੀ ਕੱਢਦੇ ਹੁੰਦੇ, ਉਹਦੇ ਮੂੰਹ ਤੇ ਉਹਦੀ ਤੇ ਉਹਦੇ ਮੂੰਹ ਤੇ ਉਹਦੀ। ਨਹੁੰ ਨੂੰ ਹੀ ਮਾੜੀ ਕਹਿਣਾ ਵਾ, ਸੱਸ ਨੂੰ ਕਿਸੇ ਨੇ ਮਾੜੀ ਨਹੀਂ ਕਹਿਣਾ।
ਆਹ ਚੰਗੇ ਕੰਮ ਹੀ ਉਹ ਲੋਕਾਂ ਦੇ ਵੀ।
ਨੌਵਾਂ ਹੀ ਹਰ ਵੇਲੇ ਮਾੜੀਆਂ ਹੋ ਗਈਆਂ, ਜਿਹੜੀਆਂ ਸੱਸਾਂ ਨੌਵਾਂ ਨਾਲ ਕਰਦੀਆਂ ਵਾ, ਉਹ ਨਹੀਂ ਦਿਖਦਾ ਲੋਕਾਂ ਨੂੰ।
ਉਹ ਨੀ ਦੇਖਦਾ ਹੁੰਦਾ। ਤੇ ਆਹ ਗੱਲ ਤੁਸੀਂ ਰਹਿਣ ਦੋ ਵੀ ਕੁੜੀ ਨੂੰ ਆਪਣੇ ਘਰ ਵਸਣ ਦੋ ਵੀ। ਇਹ ਵਾ ਵੀ ਚਲੋ ਸਾਡਾ ਫਰਜ਼ ਬਣਦਾ ਵਾ ਉਹਦੇ ਪਿੱਛੇ ਜਾਈਏ, ਉਹਦੀ ਸੱਸ ਨਾਲ ਗੱਲ ਕਰਕੇ ਵੇਖੋ ਇੱਕ ਵਾਰੀ ਜੇ ਸਮਝਦੀ ਆ ਤੇ, ਪਰ ਇੱਥੇ ਲਿਆ ਕੇ ਕੋਈ ਹੱਲ ਨੀ ਗਾ ਹੈਗਾ ਉਹਦਾ।
ਚੱਲ ਵੇਖ ਲੈਨੇ ਆ ਫਿਰ ਕਿਸੇ ਵੇਲੇ, ਹੁਣ ਮੇਰੀ ਛੁੱਟੀ ਵੀ ਥੋੜੀ ਰਹਿੰਦੀ ਜਾਂਦੀ ਆ।
ਚੱਲ ਜਾਣਾ ਤੇ ਪੈਣਾ ਹੀ ਆ ਇੱਕ ਵਾਰੀ ਸਾਨੂੰ ਮਿਲਣ ਉਹਨੂੰ, ਹੋ ਆਉਂਦੇ ਆ। ਬਾਕੀ ਤੁਸੀਂ ਇਹ ਨਾ ਸੋਚਿਓ ਵੀ ਕਵਲ ਪਤਾ ਨੀ ਕਿਉਂ ਕਹਿਣ ਡਈ ਆ ਵੀ ਰੁਪਿੰਦਰ ਨੂੰ ਇੱਥੇ ਨੀ ਲਿਆਉਣਾ। ਰੁਪਿੰਦਰ ਦਿਨ ਆਵੇ ਰਾਤ ਆਵੇ, ਉਹਦਾ ਆਪਣਾ ਘਰ ਵਾ। ਮੈਂ ਕਦੀ ਉਹਨੂੰ ਮੱਥੇ ਵੱਟ ਨੀ ਪਾਇਆ, ਨਿੱਕੀਆਂ ਭੈਣਾਂ ਵਾਂਗੂ ਉਹਨੂੰ ਮੈਂ ਰੱਖਿਆ ਵਾ। ਤੇ ਪਰ ਇਹ ਗੱਲ ਗਲਤ ਵਾ ਵੀ ਜਿਹੜਾ ਤੁਸੀਂ ਆਨੇ ਪੱਕੀ ਇੱਥੇ ਲੈ ਆਈਏ ਜਾਂ ਦੋ ਮਹੀਨੇ ਚਾਰ ਮਹੀਨੇ, ਤੁਸੀਂ ਉਹਨੂੰ ਉਹਦੇ ਘਰ ਹੀ ਰਹਿਣ ਦਿਓ, ਉਹਦੇ ਭਲੇ ਵਾਸਤੇ ਹੀ ਮੈਂ ਸੋਚਣ ਡਈ।
ਕਵਲ, ਮੈਨੂੰ ਵੀ ਇਹਨਾਂ ਗੱਲਾਂ ਦਾ ਪਤਾ ਵਾ, ਮੈਂ ਤੇ ਜਜ਼ਬਾਤੀ ਹੋ ਕੇ ਕਹਿੰਦਾ ਵਾਂ, ਨਹੀਂ ਤੇ ਕਿਹੜੇ ਭਰਾ ਦਾ ਦਿਲ ਕਰਦਾ ਵਾ ਵੀ ਭੈਣ ਨੂੰ ਘਰ ਲਿਆ ਕੇ ਰੱਖੀਏ। ਇੱਕ ਵਾਰੀ ਭਾਰੇ ਮਹਾਂ ਲਾਈਦੇ ਆ ਤੇ ਬਾਰ-ਬਾਰ ਇਦਾਂ ਲਿਆਉਂਦੇ ਚੰਗੇ ਥੋੜਾ ਲੱਗੀਦਾ ਵਾ। ਹੁਣ
ਨਹੀਂ ਸਮਝਦੀ ਆ ਮੈਂ ਤੁਹਾਡੀ ਗੱਲ, ਤੁਸੀਂ ਵੀ ਆਪਣੀ ਜਗ੍ਹਾ ਤੇ ਸਹੀ ਆ। ਲਾਡਲੀ ਜੀ ਤੇ ਰੱਖੀ ਸੀ, ਉਹ ਕੁਛ ਤੇ ਸਾਡੇ ਕੋਲ ਹੈਗੀ ਸੀ, ਤੇ ਅਸੀਂ ਤੇ ਕਦੀ ਉਹਨੂੰ ਕੀਤਾ ਹੀ ਨਹੀਂ ਸੀ ਵੀ ਐਂ ਧੀਆਂ ਪੁੱਤਾਂ ਵਾਂਗੂ ਰੱਖੀਦਾ ਸੀ ਉਹਨੂੰ, ਤੇ ਉੱਥੇ ਜਾ ਕੇ ਵਿਚਾਰੀ ਨਾਲ ਜ਼ੁਲਮ ਹੀ ਹੋਣ ਡਿਆ ਆ।
ਨਹੀਂ, ਅਸੀਂ ਤੇ ਕਦੀ ਉਹਦੀ ਅੱਜ ਤੱਕ ਪਟੋਕੀ ਵੀ ਨਹੀਂ ਕਦੇ ਮਾਰੀ ਵਿਚਾਰੀ ਦੇ।
ਉਹ ਤੇ ਗੱਲ ਵਾ।
ਆ ਵੀ ਉਨੀ ਵਿਚਾਰੀ ਉੱਧਰ ਜਾ ਕੇ ਸਗੋਂ ਜ਼ਿਆਦਾ ਤੰਗ ਹੋ ਗਈ ਆ ਕੁੜੀ ਸਾਡੀ। ਚਲੋ ਕੋਈ ਨਹੀਂ, ਹੁਣ ਵੇਖਦੇ ਆ ਇੱਕ ਵਾਰੀ ਜਾ ਕੇ ਭਲਾ ਕੀ ਕਹਿੰਦੇ ਆ ਤੇ ਕੀ ਨਹੀਂ।
ਆਹੋ ਨਹੀਂ ਕੋਈ ਨੀ ਗੱਲ ਕਰਕੇ ਵੇਖ ਲੈਨੇ ਆ।
ਕਬਲ, ਕਿੰਨਾ ਕੁ ਕੰਮ ਰਹਿੰਦਾ ਪੁੱਤ?
ਹਾਂਜੀ। ਕੰਮ ਥੋੜਾ ਹੀ ਆ, ਗੋਹਾ ਗਾਵਾ ਸੁੱਟਿਆ ਗਿਆ ਵਾ ਤੇ ਆ ਮਾੜੀ ਜਿਹੀ ਬਾਰੀ ਰਹਿੰਦੀ ਸੀ ਮਾਰਨ ਵਾਲੀ, ਆਉਣ ਲੱਗੀ ਘਰ ਨੂੰ ਹੀ।
ਤੇ ਰੋਟੀ ਰਾਟੀ ਨਹੀਂ ਬਣਾਉਣੀ? ਕਿੰਨਾ ਟਾਈਮ ਹੋ ਗਿਆ ਵਾ।
ਕੋਈ ਨੀ ਆਉਣ ਲੱਗੀ ਘਰ ਨੂੰ, ਪਕਾ ਲੈਨੀ ਰੋਟੀਆਂ ਵੀ।
ਡੈਡੀ ਤੇਰਾ ਮੰਗਣ ਡਿਆ ਵਾ ਤੇ ਆ ਜਾ ਫਿਰ।
ਕੋਈ ਨੀ ਆ ਗਈ ਬਸ, ਆ ਚੁੱਕਾਂ ਵਾ ਥੋੜਾ ਜਿਹਾ ਕੂੜਾ ਕੜਾ ਇਕੱਠਾ ਕਰਕੇ।
ਤੇ ਇੱਕ ਪਤਾ ਨਹੀਂ ਮੈਨੂੰ ਤੇ ਨਾ ਟਿਕਾ ਜਿਹਾ ਹੀ ਨਹੀਂ ਆਉਣ ਡਿਆ ਜਿੱਦਣ ਦੀ ਕੁੜੀ ਚਲ ਗਈ ਆ।
ਕੀ ਹੋਣ ਡਿਆ ਵਾ?
ਹੋਰ ਤਰ੍ਹਾਂ ਹੀ ਹੋਈ ਜਾਂਦਾ ਵਾ ਵੀ ਜੇ ਆ ਹੀ ਗਈ ਚਾਰ ਦਿਨ ਤੇ ਦੱਸ ਮਗਰੇ ਹੀ ਫੋਨ ਤੇ ਫੋਨ, ਫੋਨ ਤੇ ਫੋਨ ਲਾਈ ਗਏ ਆ।
ਇਹ ਤੇ ਹੁਣ ਉਹਨਾਂ ਦੀ ਮੱਤ ਵਾ ਨਾ, ਜਿੰਨੀ ਕੁ ਉਹਨਾਂ ਨੂੰ ਹੈਗੀ ਓਨੀ ਕੁ ਉਹਨਾਂ ਨੇ ਵਰਤਣੀ ਆ। ਚੱਲ ਜੇ ਆਈ ਸੀ ਨਿਆਣੀ ਤੇ ਰਹਿਣ ਦਿੰਦੇ ਚਾਰ ਦਿਨ, ਉਹੋ ਜਿਹੀ ਉਹਦੀ ਨਨਾਣ ਵਾ, ਚੁੱਕਦੀ ਝੋਲਾ ਤੇ ਤੁਰ ਪੈਂਦੀ ਆ, ਹੋਰ ਨੀ ਕੋਈ ਲੱਭਾ ਪੱਜ ਤੇ ਪੱਗ ਲੈਣ ਹੀ ਤੁਰ ਪਈ ਉਹ।
ਉਹ ਤੇ ਗੱਲ ਵਾ, ਪੱਗ ਦੇ ਬਹਾਨੇ ਹੀ ਉਹਨੂੰ ਦਵਾ ਦਵ ਸੱਦ ਲਿਆ ਵੀ ਛੇਤੀ ਨਾ ਆ ਜੇ। ਇਹਨੇ ਵਿਚਾਰੀ ਨੇ ਉੱਥੇ ਜਾ ਕੇ ਤੇ ਦੱਸ ਕੀ ਕਰਨਾ ਸੀ? ਇਹਨੇ ਪੱਗ ਦੇਣੀ ਦੇਣੀ ਤੇ ਮਾਂ ਨੇ ਹੀ ਜੋ ਕਰਨਾ ਸੀਗਾ। ਇਹਨਾਂ ਨੂੰ ਕਿਹੜਾ ਪੁੱਛਦੀਆਂ ਵਾ।
ਹੈ ਤੇ ਸਹੀ ਆ, ਤੇ ਜੇ ਨਾ ਜਾਂਦੀ ਤੇ ਤਾਂ ਵੀ ਕਹਿਣਾ ਸੀ ਵੀ ਫਿਰ ਸਾਡਾ ਕਸੂਰ ਕੱਢਣਾ ਵੀ ਕੁੜੀ ਨੂੰ ਘਲਾਉਂਦੇ ਨੀ, ਉੱਥੇ ਖੜ ਕੇ ਬਾਹਲ ਲਈ ਆ, ਖੁਰੇ ਪੱਕੀ ਚਲ ਗਈ ਆ। ਆਪਣੀ ਭਾਵੇਂ ਜਿੰਨੇ ਦਿਨ ਮਰਜ਼ੀ ਬੈਠੀ ਰਹਿੰਦੀ, ਉਹ ਨੀ ਨਾ ਉਹਨਾਂ ਨੂੰ ਦਿਖਦੀ।
ਪਰ ਇਹ ਆ ਮੇਰੇ ਦਿਲ ਨੂੰ ਹੋਰ ਤਰ੍ਹਾਂ ਹੁੰਦਾ ਰਹਿੰਦਾ ਵਾ ਵੀ ਪਤਾ ਨਹੀਂ ਠੀਕ ਠਾਕ ਹੋਏ ਫਿਰ ਪਿੰਦਰ।
ਕੋਈ ਨੀ ਠੀਕ ਠਾਕ ਹੀ ਹੋਣੀ ਆ, ਤੁਸੀਂ ਟੈਨਸ਼ਨ ਨਾ ਲਓ ਵੀ, ਚਲੋ ਘਰ ਨੂੰ ਆ ਗਈ ਮੈਂ।
ਟੈਨਸ਼ਨ ਤੇ ਪੁੱਤ ਹੁੰਦੀ ਆ ਨਾ।
ਚਲੋ ਹੁੰਦੀ ਤੇ ਹੈਗੀ ਪਰ ਹੁਣ ਕੀ ਕਰਨਾ।
ਆਹੋ ਚੱਲ ਜੇ ਪੱਗ ਉਹਨੇ ਲੈਣੀ ਵੀ ਸੀ, ਇਹਨਾਂ ਨਾਲ ਸਲਾਹ ਕਰਦੀ ਫੇਰ ਆਉਂਦੀ। ਕਿਸੇ ਵੇਲੇ ਘਰ ਪੈਸਾ ਹੀ ਨੀਗਾ ਹੁੰਦਾ।
ਕਿਹੜਾ ਅੱਠ ਕੋਠ ਪੈਸਾ ਰਹਿੰਦਾ ਵਾ ਕਿਸੇ ਦੇ ਘਰ ਵੀ ਨਹੀਂ, ਕਿਸੇ ਵੇਲੇ ਰੁਪਈਆ ਵੀ ਨਹੀਂ ਹੁੰਦਾ ਕਿਤੇ, ਕੋ ਜ਼ਹਿਰ ਖਾਣ ਨੂੰ ਪੈਸਾ ਨਹੀਂ ਲੱਭਦਾ ਤੇ ਉਹ ਆ ਗਈ ਮੂੰਹ ਚੁੱਕ ਕੇ, ਜਿੱਦਾਂ ਆਖਦੇ ਉਦਾਂ ਹੀ ਤੁਰ ਪੈਂਦੀ ਆ ਉਹ।
ਆਹੋ ਤੇ ਗੱਲ
ਉਹਨੇ ਕਿਹੜਾ ਕਿਸੇ ਨੂੰ ਪੁੱਛਣਾ ਗਿੱਛਣਾ ਵਾ, ਮਰਜ਼ੀਆਂ ਤੇ ਆਪਣੀਆਂ ਹੀ।
ਆਹੋ ਕਰਦੀ ਤੇ ਉਹ ਮਰਜ਼ੀ ਆ, ਉਹ ਤੇ ਸੱਸ ਨੂੰ ਨੀ ਕੁਛ ਜਾਣਦੀ ਤੇ ਇਹ ਤੇ ਫੇਰ ਮਾਂ ਵਾ, ਮਾਂ ਦੀ ਮਾਂ ਦੀ ਤੇ ਰੱਖ ਕੇ ਹਿੱਕ ਤੇ ਗੋਡਾ ਤੇ ਚੀਜ਼ ਲੈ ਜਾਂਦੀ ਆ।
ਲੈ ਤੇ ਜਾਂਦੀ ਆ ਤੇ ਪਰ ਮੁੰਡਾ ਵਿਚਾਰਾ ਕੀ ਕਰੇ, ਮਾਂ ਉਸੇ ਵੇਲੇ ਉਹਨੂੰ ਲਵਲੀ ਨੂੰ ਆਂਦੀ ਆ ਵੀ ਜਿੱਥੋਂ ਮਰਜ਼ੀ ਲਿਆ ਕੇ ਦੇ, ਦੇ ਹੀ ਦੇ ਪੈ- ਪੈਸਾ ਧੇਲਾ ਲਿਆ ਕੇ।
ਲਵਲੀ ਵਿਚਾਰਾ ਤੇ ਲੱਕੋ ਫਾਹੇ ਆਇਆ ਵਾ, ਨਾ ਉਹ ਉਹਨਾਂ ਦੀ ਸੁਣਨ ਜੋਗਾ ਤੇ ਨਾ ਰੁਪਿੰਦਰ ਦੀ ਸੁਣਨ ਜੋਗਾ, ਉਹ ਸਗੋਂ ਵਿਚਾਰਾ ਜ਼ਿਆਦਾ ਫਸਿਆ ਵਾ।
ਉਹੋ ਹੀ ਗੱਲ ਵਾ ਨਾ, ਜਿੱਦਾਂ ਆਂਦੇ ਹੁੰਦੇ ਸੱਪ ਦੇ ਮੂੰਹ 'ਚ ਕੋੜ ਕਿਰਲੀ ਆਈ ਆ।
ਉਹੋ ਤੇ ਗੱਲ, ਚੱਲ ਕੋਈ ਗੱਲ ਨੀ, ਤੁਸੀਂ ਟੈਨਸ਼ਨ ਨਾ ਲਓ, ਚਲੋ ਘਰ ਨੂੰ, ਆ ਗਈ ਮੈਂ।
ਆ ਜਾ ਫਿਰ।
ਦੱਸ ਮੰਮੀ ਵਿਚਾਰੀ ਕਿੰਨੀ ਟੈਨਸ਼ਨ ਲੈਣ ਡਈ ਆ ਕੁੜੀ ਦੀ। ਇਹ ਤੇ ਹੁਣ ਉਹਨਾਂ ਦੀ ਮੱਤ ਵਾ ਨਾ, ਜਿੰਨੀ ਕੁ ਉਹਨਾਂ ਨੂੰ ਹੈਗੀ ਉਨੀ ਕੁ ਉਹਨਾਂ ਨੇ ਵਰਤਣੀ ਆ। ਕੀ ਕਰੀਏ ਹੁਣ ਅਸੀਂ ਸਗੋਂ ਤੇ ਲੱਕੋ ਫਾਹੇ ਆ ਗਏ ਆ।
ਚਾਹ ਲੈ ਲਓ, ਲੰਮੇ ਪਏ ਹੀ ਆ।
ਲੰਮਾ ਹੀ ਪਿਆ ਸੀ ਘੜੀ।
ਤੁਸੀਂ ਤੇ ਲੰਮੇ ਪਏ, ਮੈਨੂੰ ਤੇ ਟੈਨਸ਼ਨ ਹੀ ਬੜੀ ਲੱਗੀ ਆ ਰੁਪਿੰਦਰ ਵੱਲੋਂ।
ਕੀ ਗੱਲ?
ਤੁਹਾਨੂੰ ਨੀ ਪਤਾ, ਮੈਂ ਤੇ ਕਬਰ ਲਾਗੋਂ ਵੀ ਆਈ ਆ, ਉਹਦੇ ਨਾਲ ਵੀ ਗੱਲ ਕਰਦੀ ਆਈ ਆ ਵੀ ਕਿੰਨਾ ਉਹਨੂੰ ਵਿਚਾਰੀ ਨੂੰ ਤੰਗ ਕੀਤਾ, ਕਿੰਨਾ ਪਰੇਸ਼ਾਨ ਕੀਤਾ ਵਾ।
ਹਾਂ,
ਝਟਪਟ ਹੀ ਰਿਸ਼ਤਾ ਕੀਤਾ ਵਾ ਤੁਸੀਂ।
ਕਾਹਲੀ ਹੋ ਗਈ ਨਾ, ਕਾਹਲੀ ਜੇ ਨਾ ਕਰਦੇ ਤੇ ਫਸਦੇ ਵੀ ਨਾ। ਪਹਿਲੋਂ ਇਹ ਹੁੰਦਾ ਸੀ ਵੀ ਕਿੱਥੇ ਤਾਈਂ ਪੌਣ ਸਾਣ ਕਰੀਦੀ ਸੀ, ਨਾਨਕੇ ਦਾਦਕੇ ਸਭ ਕੁਛ ਪੁੱਛ ਗਿੱਛ ਕੇ ਤੇ ਫੇਰ ਰਿਸ਼ਤਾ ਕਰੇ। ਹੁਣ ਬਸ ਮਾੜਾ ਜਿਹਾ ਵਿਚੋਲੇ ਨੇ ਆਖਿਆ ਕਰ ਦਿਓ ਸਾਕ।
ਪਰ ਇਹ ਵਾ ਅਸੀਂ ਵੀ ਇੰਨੇ ਰਿਸ਼ਤੇ ਕਰਾਏ ਆ, ਕੋਈ ਸਾਨੂੰ ਗਾਲ ਲਾਮਾ ਨਹੀਂ ਆਇਆ। ਤੇ ਇਹ ਜਿਹੜਾ ਰਿਸ਼ਤਾ ਸੀ, ਇਹ ਵਿਚੋਲੇ ਨੇ ਸਾਡੇ ਨਾਲ ਕੀ ਝੂਠ ਬੋਲਣਾ, ਅਸੀਂ ਤੇ ਕੁਛ ਵੇਖਿਆ ਹੀ ਨਾ, ਤੇ ਵੇਖਣਾ ਚਾਹੀਦਾ ਸੀ ਨਾ। ਜੋ ਉਹਨਾਂ ਦੱਸਤਾ, ਚਲੋ ਜੀ ਠੀਕ ਹੀ ਠੀਕ ਵਾ, ਭੈਣ ਵਿਆਹੀ ਆ, ਮੁੰਡਾ ਵਾ ਕੱਲਾ ਕੱਲਾ, ਕੋਈ ਗੱਲ ਨਹੀਂ ਉੱਥੇ।
ਅਸੀਂ ਜਿਹੜੇ ਰਿਸ਼ਤੇ ਕਰਾਉਂਦੇ ਸੀ, ਅਸੀਂ ਆਪ ਪਹਿਲੋਂ ਵੇਖ ਚਾਖ ਲੈਂਦੇ ਸੀ ਵੀ ਇਹਨਾਂ ਦਾ ਬਣ ਕੱਲ੍ਹ ਨੂੰ ਆਊ, ਇਹਨਾਂ ਦਾ ਵੀ ਆਪਸੋਂ ਦੀ ਵੀ ਟਾਈਮ ਨਿਕਲੂਗਾ ਇਹਨਾਂ ਦਾ, ਤਾਂ ਕਰਾਉਂਦੇ ਸੀ। ਤੇ ਹੁਣ ਤਾਂ ਅਸੀਂ ਅਸੀਂ ਆਪ ਕਰਾਉਂਦਿਆਂ ਕਰਾਉਂਦਿਆਂ ਫਸ ਗਏ ਆਗੋ।
ਉਹ ਤੇ ਗੱਲ ਵਾ, ਮੁੰਡਾ ਤੇ ਵਿਚਾਰਾ ਨਹੀਂ ਕੁਛ ਕਹਿੰਦਾ, ਨਹੀਂ ਆਂਦਾ, ਤੇ ਹੁਣ ਆਹ ਕੀ ਕਰੀਏ, ਅਸੀਂ ਤੇ ਬਹੁਤੇ ਹੀ ਤੰਗ ਹੋ ਗਏ ਆ।
ਕੱਲੀ ਹੁਣ ਮੁੰਡੇ ਤੇ ਥੋੜ੍ਹੋਂ ਆਉਣ ਡਈ ਸਤਾਉਣ ਤੇ ਉਹ ਕੁੜੀ ਤੇ ਮਾਂ ਉਹਦੀ ਡਈ ਆ।
ਹਾਂ, ਸਤਾਉਣ ਤੇ ਡਏ ਤੇ ਹੁਣ ਇਹ ਕਿੱਦਾਂ ਹੱਲ ਹੋਣਾ ਚਾਹੀਦਾ ਵਾ।
ਸਮਝ ਤਾਂ ਮੈਨੂੰ ਵੀ ਨਹੀਂ ਆਉਣ ਡਈ ਹੁਣ ਕੀ ਕਰੀਏ ਤੇ ਕੀ ਨਾ ਕਰੀਏ।
ਨਹੀਂ ਕੀ ਨਾ ਕਰੀਏ, ਏਦਾਂ ਤੇ ਹੁਣ ਸੋਚ ਸੋਚ ਕੇ ਤੇ ਸਾਰਾ ਦਿਨ ਏਦਾਂ ਹੀ ਰਹੀਦਾ ਟੈਨਸ਼ਨ ਦੇ ਵਿੱਚ, ਤੇ ਧਿਆਨ ਉੱਧਰ ਹੀ ਰਹਿੰਦਾ ਵਾ, ਠਾ ਕੋਠੀ ਧਿਆਨ ਉੱਧਰ ਹੀ ਰਹਿੰਦਾ ਵਾ ਵੀ ਆਪ ਖਾ ਲਈ ਆ, ਉਹਨੇ ਖਰਿਆ ਖਾਧੀ ਹੋਣੀ ਕਿ ਨਹੀਂ ਖਾਧੀ ਹੋਣੀ, ਨਾ ਉਹ ਕੁਛ ਦੱਸਦੀ ਆ ਗੁੰਗੀ ਜੀ।
ਦੱਸਣਾ ਹੁਣ ਵਿਚਾਰੀ ਨੇ ਕੀ, ਉਹ ਤਾਂ ਆਂਦੀ ਵੀ ਟਾਈਮ ਲੰਘਦਾ ਹੀ ਜਾਵੇ। ਹਾਂ ਵੀ ਹੁਣ ਕਰੀਏ ਕੀ, ਫਾਹੀ ਗਏ।
ਕਰੀਏ ਤੇ ਕਰੀਏ ਵੀ ਕੀ? ਹੁਣ ਮੁੰਡਾ ਵਿਚਾਰਾ ਵੀ ਕੀ ਕਰੇ? ਨਾ ਉਹ ਮਾਂ ਨੂੰ ਕੁਛ ਕਹਿ ਸਕਦਾ, ਨਾ ਉਹ ਭੈਣ ਨੂੰ ਕਹਿ ਸਕਦਾ। ਕੱਲਾ ਕੱਲਾ ਉਹ ਹੈਗਾ ਵਾ, ਜੇ ਮਾਂ ਨੂੰ ਵੀ ਕੋਈ ਆਖੇ ਤੇ ਚੰਗਾ ਜਿਹਾ ਨਹੀਂ ਲੱਗਦਾ। ਹੁਣ ਤੇ ਇੱਕੋ ਹੀ ਹੱਲ ਵਾ ਵੀ ਪਰਮਾਤਮਾ ਨਾ ਪਿੰਦਰ ਨੂੰ ਕਿਤੇ ਜੀ ਦੇ ਦਵੇ ਨਾ ਤੇ ਆਪਣੇ ਘਰ ਖਰਿਆ ਫੇਰ ਹੀ ਵਸਦਿਆਂ ਚ ਰਹਿ ਜੇ, ਫੇਰ ਹੀ ਵਸਣ ਰਸਣ ਦੇਣ, ਉਹਨਾਂ ਚਿਰ ਤੇ ਕੋਈ ਹੱਲ ਨਹੀਂਗਾ।
ਮਹਾਰਾਜ ਜੀ ਦੇ ਦੇ ਖਰਾ ਸੁਣੀ ਜਾਵੇ, ਕੋਈ ਫਰਕ ਪੈ ਹੀ ਜਾਊਗਾ।
ਇਹੋ ਜਿਹੀ ਗੱਲ ਈ ਇਹੋ ਹੀ ਗੱਲ ਈ ਉਹ ਖਰਿਆ ਮਹਾਰਾਜ ਉਹਦੀ ਕਰਦੇ, ਉਹ ਘਰ ਦੇ ਵਿੱਚ ਉਹਦੀ ਵੀ ਇੱਜ਼ਤ ਬਣ ਜੇ, ਏਦਾਂ ਤੇ ਉਹਦੀ ਕੋਈ ਨੀ ਗੀ ਇੱਜ਼ਤ।
ਆਹੋ, ਉਹ ਵੀ ਅਸੀਂ ਤੇ ਪਰਮਾਤਮਾ ਅੱਗੇ ਹੱਥ ਜੋੜਦੇ ਵੀ ਸੱਚੇ ਪਾਤਸ਼ਾਹ ਮਹਾਰਾਜ ਨੂੰ ਜੀ ਦੇ ਦੇ ਤੇ ਕਿਤੇ ਇਹਦੀ ਵੀ ਕਦਰ ਹੋਣ ਡੈ ਪਏ।
ਏਦਾਂ ਤੇ ਲੋਕੀ ਕਰਦੇ ਨੀ ਸੱਤ ਬਗਾਨੇ ਨਾਲ ਵੀ, ਤੇ ਉਹਨਾਂ ਫੇਰ ਵਿਆਹ ਕੇ ਖੜੀ ਆ, ਪਰ ਨਨਾਣ ਨੇ ਨਹੀਂ ਨਾ ਚੌਧਰ ਛੱਡਣੀ। ਜੇ ਅੱਡ ਕਰ ਦੋ ਚਾਹੇ ਕਿਸ ਤਰ੍ਹਾਂ ਵੀ ਕਰ ਦੋ। ਉਹਨੇ ਪੇਕਿਆਂ ਘਰ ਪਹਿਲਾਂ ਚੌਧਰ ਚਲਾਈ ਤੇ ਸਹੁਰਿਆਂ ਘਰ ਵੀ ਹੁਣ ਚਲਾਉਣ ਡਈ ਆ। ਉੱਥੋਂ ਵੀ ਜਦੋਂ ਜੀ ਕਰਦਾ ਵਾ ਉਦੋਂ ਹੀ ਆ ਜਾਂਦੀ ਆਪਣੀ ਮਰਜ਼ੀ ਨਾਲ, ਤੇ ਚੌਧਰੀਆ ਤੇ ਆ ਜਾਂਦੀ ਆ, ਸੱਸ ਮਾਂ ਨੂੰ ਤੇ ਪੁੱਛਦੀ ਨੀ ਕੁਛ।
ਅੱਡ ਕਰਨ ਤਾਈਂ ਅਸੀਂ ਵੀ ਨਹੀਂ ਜਾਣਾ।
ਨਹੀਂ, ਅੱਡ ਕਰਨੀ ਵੀ ਕਿਹਦੇ ਨਾਲ ਵਾ?
ਆਹੋ।
ਹਾਂ, ਹੁਣ ਉੱਥੇ ਦੋ ਅਹ, ਭਰਾ ਹੋਣ ਤੇ ਤਾਂ ਵੀ ਇੱਕ ਨਾਲ ਅੱਡ ਕਰ ਦੋ, ਤੇ ਹੁਣ ਕਰੀਏ ਕਿਹਦੇ ਨਾਲ ਅੱਡ?
ਆਹੋ।
ਲੋਕ ਆਖਣਾ ਨਨਾਣ ਕਿਸੇ ਨੂੰ ਕੀ ਪਤਾ, ਉਹ ਤੇ ਵਿਆਹੀ ਆ ਤੇ ਇਹ ਖਰਿਆ ਕੁੜੀ ਜੀ ਕੋਈ ਕਸੂਰ ਵਾ ਜਿਹੜਾ ਅੱਡ ਕਰਾ ਗਏ ਆ, ਇਹਦੀ ਨੀ ਬਣਦੀ ਸੱਸ ਦੇ ਨਾਲ।
ਹਾਂ, ਉਹ ਗੱਲ ਤੇ ਉਹੀ ਹੀ ਆ ਜਾਂਦੀ ਆ, ਜੇ ਉਹਦਾ ਮੁੰਡੇ ਦਾ ਪਿਓ ਹੀ ਹੁੰਦਾ ਤਾਂ ਤਾਂ ਵੀ ਉਹਦੇ ਨਾਲ ਜਾ ਕੇ ਕੋਈ ਗੱਲ ਕਰ ਲੈਂਦੇ। ਹੁਣ ਉਹਦੇ ਨਾਲ ਜਨਾਨੀ ਨਾਲ ਗੱਲ ਕ- ਕਰੀਏ ਕਿਹੜੀ? ਜੇ ਗਾੜੀਆਂ ਕੋਈ ਮਾੜਾ ਚੰਗਾ ਬੋਲਤਾ ਤੇ ਸਾਡੇ ਲੜ 'ਚ ਕੀ ਰਹੂਗਾ?
ਆ ਇਹ ਤੇ ਗੱਲ ਹੈਗੀ ਆ, ਜਨਾਨੀ ਨਾਲ ਤੇ ਮੈਂ ਹੀ ਕਰ ਸਕਦੀ ਆ। ਜਨਾਨੀ ਦੇ ਤਾਂ ਐਵੇਂ ਆਂਦੇ ਆ ਵੀ ਗੁੱਤ ਪਿੱਛੇ ਮੱਤ ਹੁੰਦੀ ਆ, ਤੇ ਉਹਨੂੰ ਆਖੇ ਤੇ ਆਖੇ ਵੀ ਕੀ? ਕਈਆਂ ਜਨਾਨੀਆਂ ਸਮਝ ਜਾਂਦੀਆਂ ਵਾ ਤੇ ਕਈ ਨਹੀਂ ਸਮਝਦੀਆਂ ਵੀ ਤੂੰ ਕੌਣ ਮੈਨੂੰ ਸਮਝਾਉਣ ਵਾਲੀ, ਆਪਣੇ ਘਰ ਜਾ ਕੇ ਤੇ ਸਮਝੌਤਾ ਕਰ, ਸਾਡੇ ਘਰ ਕੋਈ ਲੋੜ ਨਹੀਂ ਤੈਨੂੰ ਕਰਨ ਦੀ।